ਕਿਸਾਨਾਂ ਨੇ ਐਲਾਨ ਕੀਤਾ ਵੀ ਬੰਦ ਦਾ ਪੰਜਾਬ ਤੇ ਸਾਰੇ ਜਣੇ ਜ਼ਰੂਰ ਸਮਰਥਨ ਦਿਆ ਜੋ। ਲਓ ਜੀ, ਵੈਰੀ ਗੁੱਡ ਮਾਰਨਿੰਗ ਜੀ। ਅੱਜ ਹੈਗਾ ਤੀਹ ਦਸੰਬਰ। ਸੋ ਅੱਜ ਕਿਸਾਨਾਂ ਨੇ ਐਲਾਨ ਕੀਤਾ ਵੀ ਬੰਦ ਦਾ ਪੰਜਾਬ ਤੇ ਸਾਰੇ ਜਣੇ ਜ਼ਰੂਰ ਸਮਰਥਨ ਦਿਆ। ਸਾਰੇ ਜਣੇ ਜਿੰਨੇ ਵੀ ਆਪਾਂ ਕੰਮ ਕਰਦੇ, ਜਿੰਨੇ ਵੀ ਅਦਾਰੇ ਆ ਜਾਂ ਦੁਕਾਨਾਂ ਹਨਾ, ਸਾਰੇ ਵੈਸੇ ਸਮਰਥਨ ਦੇ ਰਹੇ ਆ ਤੇ ਦੱਬ ਕੇ ਸਮਰਥਨ ਦਿਆ ਜੋ। ਪਿੰਡਾਂ ਦੇ ਵਿੱਚ ਵੀ ਕੋਈ ਸ਼ਾਪਾਂ ਨਾ ਖੋਲਿਆ ਜੋ ਤੇ ਕਿਸਾਨਾਂ ਦਾ ਬਈ ਡਟ ਕੇ ਕਰੋ ਸਪੋਰਟ। ਤੇ ਕਿਉਂਕਿ ਜੇ ਕਿਸਾਨ ਆ ਤਾਂ ਫਿਰ ਸਾਰਾ ਕੁਝ ਹੀ ਆ, ਜੇ ਕਿਸਾਨ ਹੀ ਨਾ ਰਹੇ ਤੇ ਫਿਰ ਕੁਝ ਵੀ ਨਹੀਂ ਹੋਣਾ, ਕਿਉਂਕਿ ਜੋ ਵੀ ਪੈਸਾ ਬਣਦਾ ਉਹ ਕਿਸਾਨੀ ਨਾਲ ਹੀ ਬਣਦਾ ਤੇ ਕਿਸਾਨੀ ਨਾਲ ਹੀ ਸਾਰਾ ਸਿਸਟਮ ਚੱਲਦਾ। ਸੋ ਸਾਰੇ ਜਣੇ ਜ਼ਰੂਰ ਸਮਰਥਨ ਦਿਓ, ਆਪਾਂ ਵੀ ਸਮਰਥਨ ਦੇ ਰਹੇ ਹਾਂ। ਸੋ ਜ਼ਰੂਰ ਸਪੋਰਟ ਕਰਿਆ ਜੋ। ਬਾਕੀ ਤੁਹਾਨੂੰ ਅੱਜ ਪਿੰਡ ਦਾ ਵੀ ਦ੍ਰਿਸ਼ ਦਿਖਾਉਂਦੇ ਆ ਵੀ ਆਪ ਜ਼ਰੂਰ ਸਮਰਥਨ ਦਿਓ। ਸੋ ਮੌਸਮ ਅੱਜ ਧੁੰਦ ਜੀ ਸਾਰੀ ਹਵਾ ਦੇ ਨਾਲ ਤਾਂ ਚੜ ਗਈ ਆ, ਮੌਸਮ ਹੈਗਾ ਪੂਰਾ ਖਰਾਬ। ਯਾਨੀ ਕਿ ਕਹਿੰਦੇ ਸੀ ਠੰਡ ਨਹੀਂ ਪੈਂਦੀ, ਠੰਡ ਨਹੀਂ ਪੈਂਦੀ, ਇਹ ਰੱਬ ਦੇ ਰੰਗ ਆ। ਠੰਡ ਵੀ ਪਊਗੀ, ਗਰਮੀ ਪਊਗੀ, ਸਭ ਰੱਬ ਦੇ ਰੰਗ ਆ। ਸੋ ਕੁਦਰਤ ਆਪਣਾ ਕੰਮ ਬਾਖੂਬੀ ਇਮਾਨਦਾਰੀ ਨਾਲ ਨਿਭਾਉਂਦੀ ਆ, ਸੋ ਆਪਾਂ ਵੀ ਇਮਾਨਦਾਰੀ ਨਾਲ ਕੰਮ। ਠੰਡ 'ਚ ਤਾਂ ਬੈਠ ਜਾ ਕਰੋ ਸਵੇਰੇ ਸਵੇਰੇ ਜੀ।
ਨਹੀਂ, ਮੈਂ ਉਧਰ ਚੱਲੀ ਹਾਂ।
ਹੂੰ, ਰਣਿੰਦਰ ਨੂੰ ਮਿਲਣ ਤੇ ਠੰਡ ਤੇ ਪੈਰਾਂ 'ਚ ਬੂਟ ਕਿੱਥੇ ਆ? ਬੂਟ ਜੀ ਪੁੱਤ, ਬੂਟ ਤਾਂ ਪਾ ਜਾ ਯਾਰ, ਐ ਨਾ ਕਰ, ਆ ਜਾ ਮੁੰਡਿਆ, ਬੂਟ ਪਾ ਕੇ ਆ ਜਾ, ਆ ਜਾ, ਮੈਂ ਵੀ ਪਾਉਣੇ ਆਵੇ, ਮੈਂ ਵੀ ਉਵੇਂ ਹੀ ਆ, ਆ ਜਾ, ਅੱਜ ਦੋਵੇਂ ਪਾਈਏ ਆਪਾਂ ਪਿਓ ਪੁੱਤ, ਆ ਜਾ। ਸ਼ੁਰੂ ਹੁਣ ਕੀਤਾ ਇਹ ਵਲੌਗ, ਅਸੀਂ ਵਲੌਗ ਹੋਰ ਕੰਟੀਨਿਊ ਕਰਦੇ ਆ ਤੇ ਤੁਸੀਂ ਉਹਨਾਂ ਚਿਰ ਆ ਜਿਹੜਾ ਕੱਲ ਵਾਲਾ ਵਲੌਗ ਆ ਇਹ ਦੇਖੋ ਨਾ ਵੀ ਖੁਸ਼ ਦੀ Shopping ਵਾਲਾ, ਤੇ ਅਸੀਂ ਉਹਨਾਂ ਚਿਰ ਵਲੌਗ ਇੱਥੇ ਹੀ ਕੰਟੀਨਿਊ ਕਰਦੇ ਆ ਤੇ ਤੁਸੀਂ ਜਾ ਕੇ ਦੇਖੋ ਕੱਲ ਵਾਲੀ ਵੀਡੀਓ।
ਹਾਂਜੀ।
ਘੈਂਟ ਜੀਆਂ ਦਿਖਾ ਦੇ, ਘੈਂਟ ਜੀਆਂ।
ਐਨ ਆਪਣੇ ਉਹ ਦੇਵਾਂਗੇ ਜਿਹੜੀਆਂ ਐਨ ਟੌਪ ਕਲਾਸ ਆ। ਆਹ ਚੀਜ਼ ਐਵੇਂ ਦੀ ਹੈ, ਹਰੇਕ ਸੂਟ ਨਾਲ ਤੇ ਵਿਆਹ ਸ਼ਾਦੀ ਵੀ ਪਾਉਣੀ। ਬਲੇਜ਼ਰ ਵਾਲੀ ਫੀਲ ਹੈ ਇਹਦੇ ਚ।
ਚਲੋ ਬਲੇਜ਼ਰ ਵਾਲੀ ਫੀਲਿੰਗ ਦਿਖਾ ਦੇ।
ਬਲੇਜ਼ਰ ਦਾ ਬਲੇਜ਼ਰ ਪਾਰਟੀ ਵਾਲੀ ਪਾਰਟੀ ਅੱਕੇ ਆ ਡੱਬੇ ਫੜੀ ਓਏ
ਹਾਂ ਉਸਤਾਦ, ਬੰਦੀ ਗੱਲ ਬੰਦੀ ਗੱਲ।
ਬਣਾ ਕੇ ਛੱਡਾਂਗੇ, ਗੱਲਾਂ ਬਣਾ ਕੇ ਛੱਡਾਂਗੇ ਯਾਰ।
ਤੁਸੀਂ ਵੀ ਨਾ ਵੇਖੋ, ਠੀਕ ਹੈ ਵੈਸੇ।
ਵੈਰਾਈਟੀ ਮੈਂ ਕਿਹਾ ਦਊ ਐਨ ਟੌਪ ਕਲਾਸ ਜਿਹੜੀ ਤੇਰੇ ਵਰਗੀ ਥੋੜਾ ਵਿਖਾਵਾਂਗੇ ਤੈਨੂੰ, ਮਾੜੀ ਚੀਜ਼ ਨਹੀਂ ਦਿੰਦੇ।
ਚੱਲ ਅੱਜ ਲਾਂਬਾ ਲਾਉਨੇ ਬਾਵੇ ਦਾ ਵੀ, ਲਾਂਬੇ ਦਿੰਦਾ ਰਹਿੰਦਾ।
ਉਹ ਡੱਬੇ ਲਿਆਈ।
ਹਾਂ, ਇਹਨੂੰ ਫੋਲਡ ਵੀ ਕਰ ਸਕਦਾ ਉੱਪਰ ਨੂੰ।
ਨਹੀਂ, ਥੱਲੇ ਨਹੀਂ।
ਚੱਲ ਦੇਖ ਲਓ ਜਿਹੜਾ ਕੋਈ ਨਹੀਂ ਪਸੰਦ ਹੋਇਆ ਉਹੀ ਸਾਰੇ ਕਢਾ ਲਓ।
ਅਰੇ ਅਰੇ ਫੋਲਡ ਹੋ ਸਕਦਾ।
ਤੂੰ ਕਿਹੜਾ ਟਰਾਈ ਕਰਨਾ ਖੁਸ਼ੀ ਆ?
ਮੈਂ ਦਿਲਪ੍ਰੀਤ ਦੀ ਨਹੀਂ।
ਇਹ ਉਹ ਬਟਨ ਵਾਲਾ ਕਰ ਲਾ ਥੱਲੇ ਆ ਚੱਕ।
ਹਾਂਜੀ।
ਇਹ ਖੋਲ ਲਾ, ਟਰਾਈ ਕਰ ਲਾ। ਬਟਨ ਵਾਲਾ ਵੀ ਠੀਕ ਹੈ ਨਾ?
ਬਟਨ ਵਾਲਾ ਵੀ ਸਹੀ ਆ, ਟੌਪ ਸਟਾਈਲ ਬਣ ਜਾਂਦਾ।
ਚਲੋ।
ਸਹੀ ਆ।
ਹੂੰ
ਦੇਖ ਲਓ, ਸਹੀ ਹੈ ਨਾ?
ਆ ਜਾਣਾ ਮੇਜ਼।
ਆ ਜਾਣਾ ਇਹ ਤਾਂ।
ਇਹ ਤਾਂ ਆ ਹੀ ਜਾਣਾ ਵਾ।
ਇਹ ਲੈ ਕੇ ਨਾ ਵੀ
ਜੇਬਾਂ ਲੱਗੀਆਂ।
ਆਰੇ ਇੱਧਰ ਵੀ ਆ, ਇੱਥੇ ਵੀ ਆ।
ਹੂੰ ਹੋਰ ਰਿੰਕੂ ਚੜ੍ਹਦੀ ਕਲਾ,
ਇਹਨੂੰ ਆ ਪਸੰਦ।
ਬਹੁਤ ਵਧੀਆ ਵੀਰੇ, ਬਹੁਤ ਵਧੀਆ ਨਜ਼ਾਰਾ।
ਕੁਸ਼ਲ ਮੰਗਲ ਹੈ। ਚਲੋ ਨਜ਼ਾਰੇ ਚਾਹੀਦੇ ਆ। ਲੋਅਰ ਦੇ ਦੇ ਗੁੜੀਆਂ ਨੂੰ ਵਧੀਆ।
ਹੋ ਗਿਆ।
ਉਹਨਾਂ ਚੋਂ ਕਲਰ ਲੈ ਲਾ।
ਆਹ ਤਾਂ ਸੌ ਹੈਗੀ ਆ।
ਇਹ ਕਲਰ ਵੀ ਥੋੜਾ ਜਿਹਾ
ਇਹ ਲੈ ਬੇਟੇ, ਆਹ ਕਲਰ ਬਹੁਤ ਸੋਹਣਾ, ਨਾਲੇ ਆਡੀਡਾਸ ਦਾ ਪੀਸ ਹੈ।
ਬਲੈਕ ਬਲੈਕ ਆ ਨਾ,
ਹੂੰ, ਗ੍ਰੇ ਬਲੈਕ। ਲੈ ਬੇਟੇ, ਅਗਲੇ ਸਾਲ ਵੀ ਆਊਗਾ, ਮੈਂ ਤੈਨੂੰ ਉਹ ਦਿੱਤਾ। ਇਹ ਇੱਥੇ ਵੱਜ ਜਾਣਾ ਬੇਟੇ ਪੇਟ ਦੇ ਉੱਪਰ।
ਜ਼ਿਆਦਾ ਨਹੀਂ ਸਾਈਜ਼ ਲੰਮਾ,
ਨਹੀਂ ਨਹੀਂ, ਫੋਲਡ ਕਰਨ ਦੀ ਲੋੜ ਹੀ ਨਹੀਂ ਪੈਣੀ ਸੀ।
ਨਹੀਂ ਨਹੀਂ, ਫੋਲਡ ਕਰ ਲਓ।
ਟਰਾਈ ਕਰ ਲਾ ਨਹੀਂ ਤਾਂ।
ਨਹੀਂ ਫੋਲਡ।
ਫੋਲਡ ਦਾ ਆਹ ਦੇਖ ਵੀਰੇ, ਉਹ ਇੰਨਾ ਫੋਲਡ ਉੱਪਰੋਂ ਵੀ ਕਰ ਲੈਣਾ ਨੇ ਤਾਂ ਵੀ ਇਹਦਾ ਉਹਨਾਂ ਚੜ ਜਾਣਾ।
ਹੂੰ ਕਿੰਨਾ ਨੰਬਰ ਆ?
ਚੌਂਤੀ ਦਿੱਤਾ ਨੂੰ, ਥੱਲੇ ਬੱਤੀ ਸੂਟ ਦਿੱਤਾ ਹੋਊਗਾ ਇਹਨੂੰ।
ਚੌਂਤੀ ਆ।
ਬੱਤੀ
ਇੱਕ ਬੱਤੀ ਵੀ ਲਿਆ ਕੇ ਚੌਂਤੀ, ਚੌਂਤੀ ਆ, ਇੱਕ ਚੌਂਤੀ, ਇੱਕ ਬੱਤੀ।
ਬਸ, ਇਹਦਾ ਚੌਂਤੀ ਹੋਊਗਾ। ਆਹ ਲੈ ਪੁੱਤ, ਰੰਗ ਕਿਹੜਾ ਲੈਣਾ?
ਚੱਲ ਦੇਖ ਲਾ ਪਹਿਲਾਂ।
ਇਹ ਫੋਰ ਥ੍ਰੈਡ ਕੱਪ।
ਹੁਣ ਹੈਪੀ ਆ?
ਹਾਂਜੀ।
ਬਹੁਤ ਦਿਨ ਹੋ ਗਏ ਸੀ ਕਹਿੰਦੇ ਸੀ ਕੱਪੜੇ ਲੈਣੇ ਆ, ਕੱਪੜੇ ਲੈਣੇ ਆ, ਨਾਨਕਿਆਂ ਨੇ ਆਉਣਾ। ਕੱਪੜੇ ਹੈਗੇ ਵਾਧੂ, ਪਰ ਉਹ ਕੋਟ ਥੋੜੇ ਹੈਵੀ ਹੁੰਦੇ ਜਿਹੜੇ ਬਾਹਰਲੇ ਹੁੰਦੇ ਆ, ਨਾਰਮਲ ਘਰੇ ਪਾਉਣ ਨੂੰ। ਕਹਿੰਦੇ Shopping ਕਰਨੀ ਆ, ਖੁਸ਼ ਦਾ ਹੈਗਾ ਬਰਥਡੇ ਆ ਰਿਹਾ, ਇਹ ਕਹਿੰਦੀ ਮੈਨੂੰ ਗਿਫਟ। ਫਿਰ ਮੈਂ ਕਿਹਾ ਵੀ ਹੋਰ ਚੀਜ਼ਾਂ ਤੇ ਕਿਉਂ ਵੇਸਟ ਪੈਸਾ ਕਰਨਾ, ਤੇ ਆਪਾਂ ਇਹਨਾਂ ਨੂੰ ਚਲੋ ਕੱਪੜੇ ਹੀ ਬਾਏ ਕਰਾ ਦਿੰਦੇ।
ਹੂੰ।
ਤੇ ਉਸਤਾਦ ਜੀ ਨੂੰ ਵੀ ਬਾਏ ਕਰਾ ਤੇ ਹੁਣ ਪੂਰੇ ਹੋ ਗਏ ਹੈਪੀ।
ਕੋਟੀ ਲਈ ਹੈ।
ਤੇ ਹੁਣ ਕੀ ਖਾਣਾ ਪੀਣਾ?
ਹਾਂ।
ਵੇਨੇ ਆ।
ਕੱਪੜੇ ਤਾਂ ਇਹਨਾਂ ਕੋਲੇ ਬਹੁਤ ਆ ਘਰੇ, ਪਰ ਉਹ ਕਹਿੰਦੇ ਪੁਰਾਣੇ ਹੋ ਗਏ, ਪਸੰਦ ਨਹੀਂ।
ਹਾਂ, ਪਰ ਉਹ ਪੁਰਾਣੇ ਹੋ ਗਏ, ਵਿੱਚ ਹੈਵੀ ਕੋਟ ਆ, ਫਿਰ ਉਹ ਬਾਹਰਲੇ ਆ ਨਾਰਮਲ ਜੇ ਫਿਰ ਪੈਂਦੇ ਆ।
ਹਾਂਜੀ। ਉਹ ਬਾਹਲੇ ਪੈਂਦੇ ਨਹੀਂ।
ਹੁਣ ਦੱਸੋ ਕੀ ਖਾਣਾ, ਫਿਰ ਉਧਰ ਨੂੰ ਮੋੜਾਂ।
ਖਵਾ ਦੋ ਜਿਹੜਾ ਕੋ ਮਰਜ਼ੀ।
ਦੱਸੋ ਓਏ ਪੁੱਤ। ਰੱਬ ਨੇ ਅੱਜ ਕੱਢਤੀ ਆ ਧੁੱਪ ਬਈ, ਸ਼ੁਕਰ। ਜੋ ਤੁਰੇ ਸੀ ਉਦੋਂ ਛਾਂ ਸੀ। ਕੱਲ ਨੂੰ ਹੈਗਾ ਪੰਜਾਬ ਬੰਦ, ਤੇ ਕੱਲ ਨੂੰ ਮੈਨੂੰ ਪਰਸੋਂ ਕੰਮ ਆ, ਚੌਥੇ ਵੀ ਕੰਮ ਆ। ਫਿਰ ਮੈਂ ਕਿਹਾ ਛੁੱਟੀਆਂ ਹੋ ਜਾਣੀਆਂ ਖਤਮ, ਤੇ ਪਹਿਲਾਂ ਇਹਨਾਂ ਨੂੰ Shopping ਕਰਾ ਦਈਏ ਕੱਲੂ ਬੱਲੂ ਹੀ ਇਹਨੂੰ। ਫਿਰ ਦੋ ਨੂੰ ਸਕੂਲ ਲੱਗਣਾ ਐਤਕੀ, ਤੇ ਦੋ ਨੂੰ ਹੈਗਾ ਸਾਡੇ ਖੁਸ਼ਪ੍ਰੀਤ ਦਾ ਬਰਥਡੇ।
ਹਾਂਜੀ। ਜਨਮ ਦਿਨ।
ਤੇ ਹੁਣ ਦੱਸੋ ਫਿਰ ਕੀ ਖਾਣਾ, ਹੁਣ ਮੈਨੂੰ ਸਮਝ ਨਹੀਂ ਆ ਰਹੀ।
ਬਰਗਰ ਖਵਾ ਦੋ, ਕੁਲਚਾ ਤਾਂ ਹੁੰਦਾ ਹੀ ਨਹੀਂ ਸੀ।
ਉਹ ਕੁਲਚਾ ਵਧੀਆ ਹੈ ਨਹੀਂ ਇੱਥੇ। ਅੱਜ ਬਹੁਤ ਚਿਰ ਪਿੱਛੋਂ ਖਾਣ ਲੱਗਿਆ ਨਿਊਡਲ ਵਾਲੇ ਬਰਗਰ, ਹਨਾ ਉਸਤਾਦ?
ਹਾਂਜੀ ਹਾਂਜੀ।
ਬਹੁਤ ਮੈਂ ਤਾਂ ਬਹੁਤ ਚਿਰ ਦਾ ਛੱਡਿਆ ਨਿਊਡਲ ਬਰਗਰ ਰੇਹੜੀ ਵਾਲਾ, ਅੱਜ ਕਹਿੰਦੇ ਨਿਊਡਲ ਬਰਗਰ ਹੀ ਖਾਣਾ।
ਹਾਂਜੀ।
ਦੇਖਦੇ ਹਾਂ, ਪਹਿਲਾਂ ਤਾਂ ਭੀੜ ਹੀ ਬਹੁਤ, ਲੋਕੀ ਨਿਊਡਲ ਬਰਗਰ ਖਾਂਦੇ ਹੀ ਬਹੁਤ ਆ, ਹਨਾ?
ਬਹੁਤ ਖਾਂਦੇ ਆ।
ਮਸਾਂ ਬਣਾ ਕੇ ਲਿਆ, ਅੱਧਾ ਘੰਟਾ ਲੱਗ ਗਿਆ ਸਾਨੂੰ। ਹੋਰ ਇੱਥੇ ਮੁੱਦਕੀ ਚ ਹੈ ਨਹੀਂ ਕੋਈ ਵਧੀਆ ਕੁਲਚਾ ਚਾਹੀਦਾ, ਵਧੀਆ ਕੁਲਚਾ ਹੋਵੇ ਨਾ ਟੌਪ ਦਾ, ਦੋ ਤਿੰਨ ਤਰ੍ਹਾਂ ਦੇ ਹੋਣ, ਉਹ ਹੈ ਨਹੀਂ ਇੱਥੇ ਕੋਈ।
ਹਾਂਜੀ।
ਆਪਾਂ ਹੀ ਨਾ ਖੋਲ ਦਈਏ ਇੱਥੇ
ਆਪੇ ਖੋਲ ਦੇਗੇ।
ਕੁਲਚਿਆਂ ਦਾ ਬੜਾ ਕੰਮ ਆ, ਰੇਹੜੀਆਂ ਵਾਲੇ ਤਾਂ ਪੰਜ ਪੰਜ ਹਜ਼ਾਰ ਰੁਪਈਆ ਦਿਹਾੜੀ ਪਾਉਂਦੇ ਆ।
ਹਾਂਜੀ।
ਆਪਾਂ ਨੂੰ ਕੱਲੀ ਸੰਗ ਹੀ ਮਾਰ ਗਈ। ਫਿਰ ਕਹਿ ਦਿੰਦੇ ਆ ਬਾਈ ਆਮ ਹੋ ਗਿਆ। ਬਾਈ ਭਈਆਂ ਨੇ ਆਮ ਹੀ ਹੋਣਾ ਜਦੋਂ ਆਪਣੇ ਬੰਦੇ ਕੰਮ ਨਹੀਂ ਕਰਦੇ। ਸਹੀ ਗੱਲ ਨਾ, ਭਈਏ ਆਪੇ ਹਟ ਜਾਣਗੇ, ਭਈਏ ਆਪੇ ਹਟ ਜਾਣਗੇ ਜਦੋਂ
ਰੇੜੀਆਂ ਤੇ ਭਈਏ ਹੀ ਭਈਏ।
ਹਾਂਜੀ।
ਆਪਣੇ ਬੰਦੇ ਕੰਮ ਕਰਨਗੇ। ਹੁਣ ਮੁੱਦਕੀ ਦੇ ਵਿੱਚ ਕੋਈ ਵੀ ਬਰਗਰ ਵਾਲਾ ਆਪਣਾ ਪੰਜਾਬੀ ਹੈ ਨਹੀਂ ਹੈਗਾ ਕੋਈ ਤਾਂ ਮੈਨੂੰ ਦੱਸ ਦਿਓ, ਸਾਰੇ ਭਈਏ ਹੀ ਆ।
ਹੂੰ। ਨਹੀਂ ਹੈਗਾ। ਇਹ ਖੁਸ਼ ਹੋ ਕੇ ਕਰਦੇ ਭਈਏ।
ਹਾਂ, ਤੇ ਆਪਣੇ ਬੰਦੇ ਥੋੜਾ ਜਿਹਾ ਛੇਤੀ ਕਹਿੰਦੇ ਕਾਮਯਾਬ ਹੋ ਜਾਈਏ, ਟਾਈਮ ਲੱਗਦਾ ਹੁੰਦਾ
ਹਾਂਜੀ।
ਆ। ਮੈਨੂੰ ਚੱਕਣੇ ਪੈਣੇ ਆ, ਤੁਸੀਂ ਚੱਕੋ। ਆ ਬੱਲੇ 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 ਬੱਲੇ, ਇੰਨਾ ਤਾਂ ਭਾਰ ਨਹੀਂ।
ਲਓ, Shopping ਕਰਕੇ ਚਾਰ ਵਜੇ ਨੂੰ ਆ ਵੀ ਗਏ ਵਾਪਸ।
ਡੇਢ ਵਜੇ ਗਏ।
ਹੈਂ, ਡੇਢ ਵਜੇ ਗਏ ਸੀ।
ਹਾਂਜੀ, ਸਵਾ ਇੱਕ ਹੋਇਆ ਪਿਆ।
ਚਲੋ ਲੈ, ਮੋਬਾਈਲ ਲੈ ਕੇ ਗਿਆ ਸੀ ਕੁੱਤਾ ਬੰਦਾ। Size okay proper,
ਹਾਂਜੀ।
okay dot.
ਹਾਂਜੀ।
ਆਹ ਵਧੀਆ ਬਟਨ ਵਾਲਾ ਹਨਾ, ਆਹ ਵੀ ਠੀਕ ਆ, ਘੈਂਟ ਹੈ ਵੀ ਚੀਜ਼ ਨਾ।
ਹਾਂਜੀ, ਆਹ ਵਾਲਾ ਵਧੀਆ।
ਇੱਕ ਇਹਨੇ ਬਟਨ ਵਾਲਾ ਲਿਆ, ਇੱਕ ਇਹਨੇ ਬਟਨ ਵਾਲਾ ਲਿਆ, ਹੁਣ ਇਹਨੇ ਬਟਨ ਵਾਲਾ ਪਾ ਲਿਆ। ਤੇਰਾ ਉਹ ਇਹਦੇ ਨਾਲ ਤਾਂ ਸੇਮ ਹੀ ਆ।
ਹਾਂਜੀ, ਸੇਮ। ਇਹ ਸਿੰਪਲ।
ਹੂੰ, ਕਲਰ ਦਾ ਫਰਕ ਆ।
ਸਰ ਵਧੀਆ ਹੋ ਗਿਆ, ਇੱਕ ਬੰਦ ਹੋ ਗਿਆ, ਇੱਕ ਚਾਲੂ ਹੈ।
ਡੈਡੀ, ਡੈਡੀ, ਇਹਦੇ ਇਹੋ ਜਿਹੀ ਜੇਬ ਮੇਰੇ ਇਹੋ ਇੱਥੇ ਹੈਗੀ, ਇਹਦੇ ਹੈ ਹੀ ਨਹੀਂ।
ਹਾਂ, ਹੂੰ, ਉਹਦੇ
ਇਹਦੇ ਹੈਗੀ ਆ।
ਉਹ ਪਿਆ। ਹਾਂ, ਇਹਦੇ ਜੇਬ ਹੂੰ, ਇਹ ਵਧੀਆ।
ਇਹਦੇ ਜੇਬਾਂ
ਤੂੰ ਵੱਡਿਆਂ ਚ ਆ ਗਈ ਨਾ, ਸਾਈਜ਼ ਵੱਡਿਆਂ ਚ ਆ ਗਈ। ਇਹ ਛੋਟਿਆਂ ਚ ਆ ਜੇ, ਬੱਚਿਆਂ ਚ।
ਹਾਂ, ਆ ਜਾ ਹਾਂ ਛੇ
ਇਹ ਬੱਚਿਆਂ ਚ।
ਤੋ ਬੱਚਿਆਂ ਦਾ ਬੱਚੇ ਬਣਦੇ ਰਹੇ।
ਕਲਰ ਬਹੁਤ ਸੋਹਣਾ ਲੱਗਦਾ,
ਹੂੰ,
ਕਲਰ ਬਹੁਤ ਪਿਆਰੇ ਆ।
ਲੈ ਲੈ, ਸਾਂਭ ਸਾਂਭ ਰੱਖਦੀ ਆਵੇ। ਸੱਚ ਤੇਰਾ ਆ ਪਿਆ ਨਾ। ਹੂੰ, ਇਹ ਵੀ ਠੀਕ ਆ। ਕਲਰਾਂ ਦਾ ਫਰਕ ਆ ਦੋਵਾਂ ਚ। ਚੱਲ ਇਹ ਵਿੱਚ ਰੱਖ ਦੋ। ਚਾਹ ਬਣਾਉਣ ਲੱਗੇ, ਕੌਫੀ?
ਹਾਂਜੀ, ਚਾਹ।
ਚੱਲ ਚਾਹ ਹੀ ਬਣਾ।
ਕੋਈ ਨਾ, ਮੈਂ ਤਾਂ ਖਾਉਣੀ ਆ।
ਕਿਵੇਂ?
ਆ ਲੋਅਰ ਵੇਖੋ ਕਿੰਨੀ ਗਰਮ ਅੰਦਰੋਂ।
ਹੂੰ, ਤਾਂ ਹੀ ਮਹਿੰਗੀ ਹੈ, ਨਾਰਮਲ ਨਹੀਂ ਹੈਗੀ।
ਨਾਰਮਲ ਤੇ ਇਧਰੋਂ ਐਡੀਡਾਸ ਦੀ ਆ, ਐਡੀਡਾਸ ਦੀ।
ਹੂੰ ਹੂੰ ਲਾ ਹਾਂ, ਪ੍ਰੋਪਰ ਪੂਰੀ ਆ, ਪਾ ਕੇ ਤਾਂ ਨਹੀਂ ਦੇਖੀ। ਚੱਲ ਕੱਲ ਨੂੰ ਟਰਾਈ ਕਰ ਲਈ ਨਾ।
ਕੱਲ ਨੂੰ ਮੈਂ ਟਰਾਈ ਕਰਨਾ।
ਬੱਤੀ ਨੰਬਰ ਆ, ਸਹੀ ਆ।
ਸਹੀ ਹੈ ਮੈਂ
ਚੌਂਤੀ ਜ਼ਿਆਦਾ ਵੱਡੀ ਸੀ ਨਾ।
ਹਾਂਜੀ, ਕਹਿੰਦੇ ਸੀ ਚੌਂਤੀ ਲੈ ਲਓ ਤੁਸੀਂ ਤੇ ਆ ਬੱਤੀ ਆਊ।
ਹੂੰ, ਉਹ ਤਾਂ ਚੌਂਤੀ ਮੈਂ ਕਿਹਾ ਨਹੀਂ ਆਉਣੀ ਚੌਂਤੀ।
ਫਿਰ ਮੋੜਨੀ ਪੈਣੀ ਸੀ। ਕੱਲ ਨੂੰ ਪਾਵਾਂਗੇ ਨਾ।
ਹੂੰ, ਚਲੋ ਛੁੱਟੀਆਂ ਵੀ ਦੋ ਤਿੰਨ ਹੀ ਰਹਿ ਗਈਆਂ।
ਬਸ ਸਟੈਂਡ।
ਹੈਪੀ ਪੂਰੇ।
ਹਾਂਜੀ, ਬੀ ਹੈਪੀ।
ਚਲੋ ਓਕੇ। ਦੀ ਕੋਟੀ ਨਵੀਂ
ਹਾਂ, ਵਧੀਆ, ਓਕੇ ਆ, ਘੈਂਟ ਆ।
ਸੋਹਣੀ, ਕਲਰ ਨਾਈਸ ਹੈ ਨਾ।
ਹੂੰ, ਇਹ ਵੀ ਠੀਕ ਆ। ਹੂੰ, ਸਰਦਾਰੀ ਜਿਹਾ ਕਲਰ ਵਧੀਆ, ਘੈਂਟ ਆ, ਓਕੇ ਆ।